ਹਾਂਜੀ, ਅੱਟੇ ਦੀ ਟੀਮ ਤੋਂ ਲੰਬੜ ਭਾਜੀ ਤੇ ਲਖਨ ਭਾਜੀ ਬਹੁਤ ਹੀ ਤਗੜੇ ਪਲੇਅਰ। ਜਿੰਨੇ ਵੀ ਟੀਮਾਂ ਵਾਲੇ ਆ ਇਹਨਾਂ ਦੇ ਨਾਂ ਤੋਂ ਚੰਗੀ ਤਰ੍ਹਾਂ ਜਾਣੂ ਆ, ਕਿਸੇ ਨੂੰ ਇਹਨਾਂ ਦੀ ਇੰਟਰੋਡਕਸ਼ਨ ਦੇਣ ਦੇ ਮੁਹਤਾਜ ਨਹੀਂ ਹੈਗੇ। ਬਹੁਤ ਹੀ ਤਗੜੇ ਪਲੇਅਰ ਨੇ। ਤੇ ਉਸਮਾਨਪੁਰ ਦੇ ਟੂਰਨਾਮੈਂਟ ਵਿੱਚ ਭਾਜੀ ਪਹਿਲੀ ਵਾਰ ਟੀਮ ਆਈ ਹੈ ਨਾ ਤੁਹਾਡੀ? ਉਸਮਾਨਪੁਰ ਦੇ ਟੂਰਨਾਮੈਂਟ 'ਚ ਪਹਿਲੀ ਵਾਰ ਐਂਟਰ ਹੋਏ ਆ ਤੇ ਇਹਨਾਂ ਨੇ ਬਹੁਤ ਹੀ ਵਧੀਆ ਪ੍ਰਦਰਸ਼ਨ ਕੀਤਾ ਆ। ਤੇ ਅੜਾਪੜ ਵਾਲੇ ਵੀ ਕਹਿੰਦੇ ਘੱਟ ਨਹੀਂ ਹੈਗੇ ਤੇ ਆਹ ਰਾਊਂਡ ਦਾ ਮੈਚ ਜਿੱਤ ਕੇ ਅਗਲੇ ਰਾਊਂਡ ਜਿਹੜਾ ਪ੍ਰਵੇਸ਼ ਕਰ ਗਏ ਆ। ਤੇ ਲਖਨ ਭਾਜੀ ਤੋਂ ਅਸੀਂ, ਤੇ ਲੰਬੜ ਭਾਈ ਤੋਂ, ਸੌਰੀ, ਲੰਬੜ ਭਾਈ ਤੋਂ ਅਸੀਂ ਇਹਨਾਂ ਦੇ ਵਿਚਾਰ ਜਾਣਾਂਗੇ ਟੂਰਨਾਮੈਂਟ ਬਾਰੇ, ਗੇਮ ਬਾਰੇ, ਤੇ ਬੱਚਿਆਂ ਨੂੰ ਵੀ ਦੋ ਸ਼ਬਦ ਜ਼ਰੂਰ ਦੱਸਣ ਕਿ ਤਾਂ ਜੋ ਖੇਡਾਂ ਨਾਲ ਜੁੜਨ ਤੇ ਨਸ਼ਿਆਂ ਤੋਂ ਦੂਰ ਰਹਿ ਸਕਣ। ਲੰਬੜ ਭਾਜੀ ਅੱਟੇ ਪਿੰਡ ਤੋਂ।
ਸਤਿ ਸ਼੍ਰੀ ਅਕਾਲ ਭਾਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਪਾਂ ਟੂਰਨਾਮੈਂਟ ਦੀ ਗੱਲ ਕਰਦੇ ਹਾਂ। ਟੂਰਨਾਮੈਂਟ ਪਿੰਡ ਪੱਧਰ ਉਸਮਾਨਪੁਰ ਬਹੁਤ ਵਧੀਆ ਟੂਰਨਾਮੈਂਟ ਹੋ ਰਿਹਾ ਭਾਜੀ, ਕਿਉਂਕਿ ਸਾਫ ਸੁਥਰਾ, ਇਹਦੇ 'ਚ ਕਹਿਣ ਦੀ ਲੋੜ ਨਹੀਂ ਹੈਗੀ ਕਿ ਇਹ ਟੂਰਨਾਮੈਂਟ ਕਿੱਦਾਂ ਦਾ ਆ। ਵਿਕਟ ਇੱਕ ਨੰਬਰ ਵਿਕਟ ਆ, ਕੋਈ ਇਦਾਂ ਨਹੀਂ ਹੈਗਾ ਕੋਈ ਮਤਲਬ ਕਹਿ ਦਿਓ ਕਿ ਉੱਚੀ ਨੀਵੀਂ ਆ, ਨਾ, ਇੰਟਰਨੈਸ਼ਨਲ ਵਿਕਟ ਆ। ਤੇ ਟੂਰਨਾਮੈਂਟ ਤਾਂ ਇੱਕ ਨੰਬਰ ਆ ਭਾਜੀ, ਬਹੁਤ ਸੋਹਣਾ ਟੂਰਨਾਮੈਂਟ ਆ। ਤੇ ਉਨੀ ਵਧੀਆ ਕਮੇਟੀ ਆ, ਕਮੇਟੀ ਨੇ ਬਹੁਤ ਵਧੀਆ ਸਾਥ ਦਿੱਤਾ ਤੇ ਅਸੀਂ ਧੰਨਵਾਦ ਕਰਦੇ ਹਾਂ। ਸਾਨੂੰ ਇਹਨਾਂ ਨੇ ਇਨਵਾਈਟ ਕੀਤਾ ਸੀ ਵੀ ਅੱਟੇ ਦੀ ਟੀਮ ਜ਼ਰੂਰ ਆਵੇ, ਪਹਿਲੀ ਵਾਰੀ ਆਉਣਾ ਸੀਗਾ, ਪਰ ਅਸੀਂ ਧੰਨਵਾਦ ਕਰਦੇ ਤੁਹਾਡਾ ਭਾਜੀ, ਸਾਨੂੰ ਤੁਸੀਂ ਸੱਦਿਆ ਇੱਥੇ। ਅਸੀਂ ਆਸ ਕਰਦੇ ਹਾਂ ਵੀ ਮੁੰਡੇ ਜਿਹੜੇ ਅੱਜ ਕੱਲ੍ਹ ਯੁਵਾ ਆ ਉਹ ਖੇਡ ਨਾਲ ਜੁੜਦੇ ਨਹੀਂ ਹੈਗੇ। ਅਸੀਂ ਚਾਹੁੰਦੇ ਹਾਂ ਵੀ ਖੇਡੋ, ਅਸੀਂ ਵੀ ਨਿਆਣੇ ਲੈ ਕੇ ਆਏ ਹਾਂ। ਪਿੰਡ ਵਿੱਚ ਗਰਾਊਂਡ ਹੋਣੀ ਬਹੁਤ ਜ਼ਰੂਰੀ ਆ। ਜੇ ਆਪਾਂ ਖੇਡਾਂਗੇ ਨਿਆਣੇ ਮਗਰ ਮਗਰ ਆਉਣਗੇ, ਜ਼ਰੂਰ ਖੇਡਣਗੇ ਭਾਜੀ। ਆਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਜਿਹੜੀ ਆ ਨਸ਼ਿਆਂ ਦੀ ਲਹਿਰ ਆ ਇਹ ਖਤਮ ਹੋਵੇ, ਕਿਉਂਕਿ ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਾ ਸੀ, ਪਰ ਹੁਣ ਥੋੜਾ ਕੰਟਰੋਲ ਕੀਤਾ ਆ। ਨਸ਼ੇ ਕਰਨਾ ਆਪਣੀ ਜ਼ਿੰਦਗੀ ਬਰਬਾਦ ਕਰਦੇ ਆ ਤੁਸੀਂ, ਪਰ ਗੇਮ ਨਾਲ ਜੁੜੋ, ਗੇਮ ਨਾਲ ਖੇਡੋ, ਖੇਡੂਗੇ। ਅਸੀਂ ਵੀ ਨਿੱਕੇ ਨਿੱਕੇ ਹੁੰਦੇ ਅਸੀਂ ਆਪਣੇ ਸੀਨੀਅਰਾਂ ਦੇ ਉੱਤੋਂ, ਸਾਨੂੰ ਉਹਨਾਂ ਨੇ ਨਾਲ ਲੈ ਜਾਣਾ, ਸਾਨੂੰ ਉਹਨਾਂ ਨੇ ਬਾਹਰ ਬਿਠਾਉਣਾ, ਸਾਨੂੰ ਖਿਡਾਉਣਾ, ਸਾਨੂੰ ਉਹਨਾਂ ਨੇ ਦੱਸਣਾ ਵੀ ਆਹ ਚੀਜ਼ ਇਦਾਂ ਕਰੋ। ਅਸੀਂ ਉਸ ਪਲੇਅਰਾਂ ਦੀ, ਸੀਨੀਅਰਾਂ ਦੀ ਕਦਰ ਕਰਦੇ ਸੀਗੇ। ਅੱਜ ਕੱਲ੍ਹ ਸਪੋਰਟਸਮੈਨਸ਼ਿਪ ਬਹੁਤ ਘਟ ਗਈ ਭਾਜੀ, ਨਿਆਣਿਆਂ ਦੇ ਵਿੱਚ ਈਗੋ ਜ਼ਿਆਦਾ ਆ ਗਈ, ਪਰ ਸਮਾਂ ਬਹੁਤ ਬਲਵਾਨ ਆ। ਅਸੀਂ ਆਸ ਕਰਦੇ ਹਾਂ ਆਉਣ ਵਾਲੇ ਸਮੇਂ 'ਚ ਵੀ ਨਿਆਣੇ ਵਧੀਆ ਪਲੇਅਰ ਬਣਨ। ਜੇ ਆਪਣੇ ਪਿੰਡਾਂ 'ਚ ਗਰਾਊਂਡਾਂ ਹੋਣ ਤੇ ਪਲੇਅਰ ਬਹੁਤ ਵਧੀਆ ਬਣਨਗੇ ਭਾਜੀ। ਤੇ ਅਸੀਂ ਇਹੀ ਗੱਲ ਕਰ ਰਹੇ ਹਾਂ ਵੀ ਟੂਰਨਾਮੈਂਟ ਇੱਕ ਨੰਬਰ ਆ, ਕਮੇਟੀ ਬਹੁਤ ਵਧੀਆ, ਲਾਈਵ ਐਦਾਂ ਦਾ ਲਾਈਵ ਮੈਂ ਜ਼ਿੰਦਗੀ ਦੇ ਵਿੱਚ ਕਦੀ ਦੇਖਿਆ ਨਹੀਂ।
ਇਹਦੇ 'ਚ ਕੋਈ ਸ਼ੱਕ ਨਹੀਂ ਭਾਜੀ, ਜੋ ਤੁਸੀਂ ਕਰ ਰਹੇ ਆ ਨਾ, ਅਸੀਂ ਆਸ ਕਰਦੇ ਆ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਲਾਈਵ ਇਦਾਂ ਦਾ ਕਰੀਏ। ਨਾਲੇ ਇਦਾਂ ਨਹੀਂ ਹੈਗਾ ਕਿ ਸੈਮੀ ਵਿੱਚ ਲਾਈਵ ਆ ਜਾਂ ਫਾਈਨਲ 'ਚ ਲਾਈਵ ਆ, ਪਹਿਲੇ ਰਾਊਂਡ ਤੋਂ ਲਾਈਵ ਕਰ ਰਹੇ ਆ ਭਾਜੀ। ਯਾਰ ਅਸੀਂ ਦਿਲੋਂ ਸਲੂਟ ਕਰਦੇ ਆ ਲਾਈਵ ਵਾਲਿਆਂ ਨੂੰ ਵੀ ਬਾਈ ਇੰਨਾ ਸੋਹਣਾ ਲਾਈਵ ਕਰ ਰਹੇ ਆ ਤੁਸੀਂ, ਕਿਉਂਕਿ ਗਰਮੀ ਕਿੰਨੀ ਆ। ਬਹੁਤ ਵਧੀਆ ਭਾਜੀ ਤੁਸੀਂ ਲਾਈਵ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਸ ਕਰਦੇ ਹਾਂ ਹਰ ਟੂਰਨਾਮੈਂਟ ਵਿੱਚ ਇਦਾਂ ਦਾ ਲਾਈਵ ਹੋਵੇ। ਤੇ ਅੜਾਪੜ ਟੀਮ ਨੂੰ ਅਸੀਂ ਵਧਾਈਆਂ ਦਿੰਦੇ ਆ ਅੱਟੇ ਤੋਂ ਵਿਨ ਕਰਕੇ, ਸਾਡੀ ਅੱਟਾ ਟੂ ਹੀ ਆ ਇਹ। ਅਸੀਂ ਆਸ ਕਰਦੇ ਹਾਂ ਵੀ ਇਹ ਟੂਰਨਾਮੈਂਟ ਵਧੀਆ ਹੋਵੇ। ਤੇ ਅਸੀਂ ਲਖਨ ਦੀ ਵੀ ਗੱਲ ਕਰਦੇ ਹਾਂ ਭਾਜੀ, ਇਹ ਮੇਰਾ ਸੀਨੀਅਰ ਆ, ਇਹ ਬੰਦਾ ਮੇਰਾ ਸੀਨੀਅਰ ਆ। ਇਹਨਾਂ ਲੋਕਾਂ ਨੇ ਮੈਨੂੰ ਨਾਲ ਲੈ ਕੇ ਖਿਲਾਇਆ, ਖੇਡੇ ਅਸੀਂ, ਤੇ ਅਸੀਂ ਧੰਨਵਾਦ ਕਰਦੇ ਹਾਂ ਲਖਨ ਦਾ ਵੀ, ਵੀ ਯਾਰ ਬਹੁਤ ਵਧੀਆ ਇਨਸਾਨ ਆ, ਆਪਣਾ ਡਿਊਟੀ ਤੇ ਵੀ ਜਾਂਦਾ, ਆਪਣਾ ਕੰਮ ਵੀ ਕਰਦਾ ਤੇ ਖੇਡਦਾ ਵੀ ਆ। ਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਇਹੀ ਕਰਦੇ ਹਾਂ ਆਸ ਵੀ ਅਸੀਂ ਨਿਆਣਿਆਂ ਨੂੰ ਤਿਆਰ ਕਰੀਏ ਵੀ ਨਿਆਣੇ ਖੇਡਣ। ਸਾਡਾ ਮੈਸੇਜ ਇਹੀ ਆ ਵੀ ਨਿਆਣਿਓ ਸੀਨੀਅਰਾਂ ਦੀ ਕਦਰ ਕਰੋ ਤੇ ਗਰਾਊਂਡ ਨਾਲ ਜੁੜੋ, ਨਸ਼ਿਆਂ ਨੂੰ ਛੱਡੋ ਵੀਰ ਜੀ, ਗੁਰੂ ਵਾਲੇ ਬਣੀਏ ਵੀਰ ਜੀ। ਠੀਕ ਆ ਜੀ, ਕਿਉਂਕਿ ਗੱਲ ਇਹੀ ਆ ਵੀ ਨਸ਼ਿਆਂ ਨੂੰ ਛੱਡੀਏ, ਗੁਰੂ ਵਾਲੇ ਬਣੀਏ। ਅਸੀਂ ਕਹਿੰਦੇ ਨਸ਼ਿਆਂ ਨੂੰ ਛੱਡੀਏ ਤੇ ਗਰਾਊਂਡ ਨਾਲ ਜੁੜੀਏ, ਗਰਾਊਂਡ ਨਾਲ ਜੁੜੀਏ ਭਾਜੀ। ਅਸੀਂ ਆਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਵਿੱਚ ਇਦੂੰ ਵਧੀਆ ਹੋਰ ਹੋਊਗਾ। ਪਰ ਇਹ ਟੂਰਨਾਮੈਂਟ ਇੱਕ ਨੰਬਰ ਆ, ਇੱਕ ਤੋਂ ਵੀ ਤੁਸੀਂ ਇਹਨੂੰ ਹਾਈ ਕਰਨਾ, ਹਾਈ ਕਿੱਦਾਂ ਕਰਨਾ, ਆਉਣ ਵਾਲੇ ਸਮੇਂ ਵਿੱਚ ਟੈਕਨੋਲੋਜੀ ਵੱਧ ਜਾਂਦੀ ਆ, ਹੋਰ ਵਧੀਆ ਕਰੋ। ਅਸੀਂ ਆਸ ਕਰਦੇ ਹਾਂ ਜੇ ਅਸੀਂ ਬਾਹਰ ਵੀ ਚਲੇ ਗਏ, ਸਾਡੀ ਟੀਮ ਜ਼ਰੂਰ ਆਊਗੀ ਇੱਥੇ, ਫੇਰ ਆਵਾਂਗੇ। ਹੋ ਸਕਿਆ ਸ਼ਾਇਦ ਮੈਂ ਜਲਦੀ ਚਲੇ ਗਿਆ ਤੇ ਮੈਂ ਟੂਰਨਾਮੈਂਟ ਖੇਡਣ ਵੀ ਆਵਾਂ ਬਾਹਰੋਂ, ਕਿਉਂਕਿ ਇੰਨਾ ਵਧੀਆ ਟੂਰਨਾਮੈਂਟ ਖੇਡਣਾ ਯਾਰ, ਖੁਸ਼ ਨਸੀਬ ਆ ਅਸੀਂ ਭਾਜੀ ਬਹੁਤ।
ਠੀਕ ਹੈ, ਠੀਕ ਹੈ।
ਦੇਖੋ ਪਾਣੀ ਵੀ ਨਹੀਂ ਮਿਲਦਾ ਉੱਥੇ ਭਾਜੀ ਸਾਡੇ ਪਲੇਅਰ।
ਵੀ ਹੋਈ ਆ, ਸਾਨਾ ਵੀ ਹੋਈ ਆ ਪਾਣੀ।
ਦੇਖੋ ਤੁਸੀਂ ਪਲੇਅਰ ਆ, ਪਲੇਅਰ ਤੁਸੀਂ ਆ, ਸਾਨੂੰ ਪਾਣੀ ਵੀ ਨਹੀਂ ਮਿਲਦਾ ਭਾਜੀ, ਪਾਣੀ ਵੀ ਗੰਦਾ। ਸਾਡੇ ਪਲੇਅਰ ਖੇਡਦੇ ਖੇਡਦੇ ਬਿਮਾਰ ਹੋ ਜਾਂਦੇ ਆ। ਇੱਥੇ ਪਾਣੀ ਵੀ ਇੱਕ ਨੰਬਰ। ਜੇ ਕਿਸੇ ਚੀਜ਼ ਦੀ ਲੋੜ ਹੋਵੇ ਵੀ ਸਾਨੂੰ ORX, ਹਾਂ ORX, ਉਹ ਮੈਂ ਖੇਡਦਾ ਪਿਆ ਸੀ, ਮੈਂ ਭਾਈ ਨੂੰ ਕਿਹਾ ਵੀ ਮੈਨੂੰ ਜ਼ਰੂਰਤ ਆ, ਭਾਈ ਨੇ 5 ਮਿੰਟ ਲਾਏ ਤੇ ਉਦੋਂ ਲੈ ਕੇ ਆਇਆ। ਇੱਦਾਂ ਦੀ ਕਮੇਟੀ ਦੀ ਤਾੜੀ ਜ਼ਰੂਰ ਮਾਰੋ ਯਾਰ, ਬਹੁਤ ਵਧੀਆ ਇਹਨਾਂ ਦੇ ਪ੍ਰਬੰਧ ਆ। ਅਸੀਂ ਆਸ ਕਰਦੇ ਹਾਂ ਭਾਜੀ ਵੀ ਅਸੀਂ ਆਉਣ ਵਾਲੇ ਸਮੇਂ ਤੁਹਾਡੇ ਫੇਰ ਆਈਏ ਤੇ ਅਸੀਂ ਧੰਨਵਾਦ ਕਰਦੇ ਹਾਂ ਫਿਰ ਉਸਮਾਨਪੁਰ ਦਾ, ਕਮੇਟੀ ਦਾ ਤੇ ਖਾਸ ਲਾਈਵ ਵਾਲਿਆਂ ਦਾ। ਲਾਈਵ ਵਾਲਿਆਂ ਨੇ ਬਹੁਤ ਵਧੀਆ ਲਾਈਵ ਕੀਤਾ, ਸਾਨੂੰ ਬਹੁਤ ਪਿਆਰ ਮਿਲਿਆ ਇੱਥੇ, ਬਹੁਤ ਸਾਨੂੰ ਪਿਆਰ ਮਿਲਿਆ। ਇੰਨੀਆਂ ਤਾੜੀਆਂ ਮੈਂ ਕਹਿੰਦਾ ਜ਼ਿੰਦਗੀ 'ਚ ਕਿਸੇ ਦੇ ਵੱਜੀਆਂ ਨਹੀਂ ਹੋਣੀਆਂ ਜਿੰਨਾ ਉਸਮਾਨਪੁਰ ਕੱਪ ਦੇ ਉੱਤੇ ਤਾੜੀ ਵੱਜਦੀ ਆ। ਅਸੀਂ ਆਸ ਕਰਦੇ ਹਾਂ ਵੀ ਇੱਦਾਂ ਤਾੜੀਆਂ ਵੱਜਦੀਆਂ ਰਹਿਣ, ਅਸੀਂ ਫਾਈਨਲ ਦੇਖਣ ਵੀ ਆਵਾਂਗੇ। ਅਸੀਂ ਆਸ ਕਰਦੇ ਹਾਂ ਉਸਮਾਨਪੁਰ ਤੇ ਅੜਾਪੜ ਇਹ ਦੋ ਟੀਮਾਂ ਫਾਈਨਲ ਪਹੁੰਚ ਜਾਣ।
ਤੇ ਆਸ ਕਰਦੇ ਹਾਂ ਵੀ ਤਗੜੇ ਖੇਡੋ, ਅਸੀਂ ਦੇਖਣ ਆਈਏ ਤੁਹਾਡਾ ਮੈਚ ਤੇ ਅਸੀਂ ਉਦੋਂ ਵੀ ਲਾਈਵ ਏਦਾਂ ਹੀ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ,
ਠੀਕ ਹੈ ਜੀ। ਜੇ ਅਸੀਂ ਪਰਮਾਤਮਾ ਨੂੰ ਅਰਦਾਸ ਕਰਦੇ ਹਾਂ ਕਿ ਭਾਈ ਤੁਸੀਂ ਬਹੁਤ ਵਧੀਆ ਇਨਸਾਨ ਹੋਣਾ ਬਹੁਤ ਵਧੀਆ ਜ਼ਰੂਰੀ ਆ।
ਬਿਲਕੁਲ ਬਿਲਕੁਲ ਭਾਜੀ।
ਇਨਸਾਨ ਜੇ ਅਸੀਂ ਵਧੀਆ ਨਾ, ਅਗਲਾ ਕਹੂਗਾ ਯਾਰ ਪਿੱਠ ਪਿੱਛੇ ਵੀ ਯਾਰ ਹਾਂ ਉਹ ਬੰਦੇ ਆਏ ਸੀ।
ਹਾਂਜੀ ਹਾਂਜੀ।
ਪਰ ਅਸੀਂ ਆਸ ਕਰਦੇ ਹਾਂ ਆਉਣ ਵਾਲੇ ਸਮੇਂ ਵਿੱਚ ਵੀ ਬਹੁਤ ਜ਼ਿਆਦਾ ਲੰਬਾ ਲੈਕਚਰ ਹੋ ਗਿਆ ਮੇਰਾ।
ਨਹੀਂ ਨਹੀਂ ਭਾਜੀ, ਵਧੀਆ ਲੱਗ ਰਿਹਾ, ਵਧੀਆ ਲੱਗ ਰਿਹਾ ਸਾਰਿਆਂ ਨੂੰ।
ਨਹੀਂ ਠੀਕ ਆ, ਕਿਉਂਕਿ ਅਸੀਂ ਇਹੀ ਕਹਿੰਦੇ ਆ ਵੀ ਆਉਣ ਵਾਲੇ ਸਮੇਂ ਵਿੱਚ ਬਹੁਤ ਵਧੀਆ ਵਿਕਟ ਵੀ ਬਹੁਤ ਸੋਹਣੀ ਆ, ਗਰਾਊਂਡ ਵੀ ਬਹੁਤ ਸੋਹਣੀ ਆ, ਤੇ ਇਸੇ ਹੀ ਗੱਲ ਦੀ ਅਸੀਂ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਨਸ਼ਿਆਂ ਨੂੰ ਛੱਡੀਏ ਵੀਰ ਜੀ, ਕ੍ਰਿਕਟ ਨਾਲ ਜੁੜੀਏ, ਕ੍ਰਿਕਟ ਨਾਲ ਜੁੜੀਏ। ਗੇਮ ਕੋਈ ਵੀ ਚੰਗੀ ਮਾੜੀ ਨਹੀਂ ਹੁੰਦੀ, ਗੇਮ ਗੇਮ ਹੀ ਆ ਭਾਜੀ, ਖੇਡੋ। ਇੱਕ ਵਾਰੀ ਫਿਰ ਗੁਰੂ ਵਾਲੇ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ। ਧੰਨਵਾਦ, thank you.
ਲੰਬੜ ਭਾਜੀ ਨੇ ਬਹੁਤ ਹੀ ਸੋਹਣੇ ਸ਼ਬਦਾਂ ਦੇ ਵਿੱਚ ਸਾਡੀ ਗੇਮ ਦਾ ਤੇ ਸਾਡੇ ਟੂਰਨਾਮੈਂਟ ਦਾ ਵਿਖਿਆਨ ਕਰਤਾ। ਭਾਜੀ, ਇਹ ਐਨੀ ਵਧੀਆ ਇੰਟਰਵਿਊ ਕੋਈ ਨਹੀਂ ਹੋਈ। ਇੱਕ ਵਾਰ ਲੰਬੜ ਭਾਜੀ ਲਈ ਜ਼ੋਰਦਾਰ ਤਾੜੀਆਂ ਲਾ ਦਿਓ, ਕਿਉਂਕਿ ਪਤਾ ਕੀ ਆ ਭਾਜੀ, ਆਹ ਮੈਕ ਫੜਦੇ ਸਾਰ ਨਾ ਜਾਂ ਤਾਂ ਲੱਤ ਕੰਬਣੀ ਸ਼ੁਰੂ ਹੋ ਜਾਂਦੀ ਆ ਜਾਂ ਹੱਥ ਕੰਬਣੇ ਸ਼ੁਰੂ ਹੋ ਜਾਂਦੇ ਆ।
ਇੰਨਾ ਮਾਣ।
ਜੇ ਦੋਏ ਨਾ ਕੰਬਣ ਤਾਂ ਆਵਾਜ਼ ਕੰਬਣੀ ਸ਼ੁਰੂ ਹੋ ਜਾਂਦੀ, ਕਿਉਂਕਿ ਮੈਂ ਇਹ ਚੀਜ਼ ਦੇਖੀ ਹੋਈ ਆ। ਪਰ ਭਾਜੀ ਨੇ ਬਹੁਤ ਹੀ ਕੌਨਫੀਡੈਂਸ ਦੇ ਨਾਲ ਜਿਹੜਾ ਕੈਮਰੇ ਨੂੰ ਤੇ ਮਾਈਕ ਨੂੰ ਫੇਸ ਕੀਤਾ ਤੇ ਆਪਣੇ ਵਿਚਾਰ ਨਿਰਪੱਖ ਹੋ ਕੇ ਤੇ ਨਿਡਰਤਾ ਦੇ ਨਾਲ ਰੱਖੇ ਆ। ਤੇ ਭਾਜੀ ਨੇ ਪਹਿਲੀ ਗੱਲ ਕਹੀ ਸੀ ਈਗੋ ਦੀ, ਬੱਚਿਆਂ ਦੇ ਵਿੱਚ ਈਗੋ ਆ ਜਾਂਦੀ ਆ, ਪਰ ਮੈਂ ਨੇੜੇ ਗੱਲ ਨਿਬੇੜਦਾ ਕਿ ਈਗੋ ਕਦੇ ਵੀ ਤਜਰਬੇ ਤੋਂ ਵੱਡੀ ਨਹੀਂ ਹੋ ਸਕਦੀ, ਤਜਰਬੇ ਤੋਂ ਵੱਡੀ ਨਹੀਂ ਹੋ ਸਕਦੀ। ਕਿਤੇ ਨਾ ਕਿਤੇ ਈਗੋ ਜਿਹੜੀ ਆ ਤਜਰਬੇ ਤੋਂ ਢਹਿ ਜਾਂਦੀ ਆ। ਦੂਜੀ ਗੱਲ ਭਾਜੀ ਨੇ ਕੀਤੀ ਨਸ਼ਿਆਂ ਦੀ, ਖੇਡਾਂ ਨਾਲ ਜੁੜਾਂਗੇ ਤਾਂ ਨਸ਼ਿਆਂ ਤੋਂ ਦੂਰ ਰਵਾਂਗੇ। ਤੇ ਤੀਜੀ ਗੱਲ ਰਹੀ ਕਮੇਟੀ ਦੇ ਪ੍ਰਬੰਧ ਦੀ। ਹੁੰਦਾ ਭਾਜੀ ਕੀ ਆ, ਪਿੰਡਾਂ ਦੇ ਵਿੱਚ ਨਾ 11 ਪਲੇਅਰ ਹੁੰਦੇ ਆ, ਉਹੀ ਸਾਰਾ ਕੁਝ ਮੈਨੇਜ ਕਰਦੇ ਆ, ਰਹਿ ਜਾਂਦੇ ਆ ਦੋ ਜਣੇ, ਉਹ ਅੰਪਾਇਰ ਖੜ ਜਾਂਦੇ ਆ ਜਾਂ ਇੱਕ ਅੱਧਾ ਸਕੋਰਿੰਗ ਕਰ ਲੈਂਦਾ, ਪਾਣੀ ਵਾਲਾ ਕੋਈ ਰਹਿੰਦਾ ਹੀ ਨਹੀਂ, ਤੇ ਜਾਂ ਫਿਰ ਕਮੇਟੀ ਵੱਲੋਂ ਪੁਖਤਾ ਪ੍ਰਬੰਧ ਨਹੀਂ ਹੁੰਦੇ। ਤੇ ਸਾਡੇ ਅਸੀਂ ਪ੍ਰਬੰਧਕ ਵੀਰਾਂ ਦਾ, ਜਿੰਨੇ ਵੀ ਬੱਚੇ ਸਾਡੇ ਨਾਲ ਜੁੜੇ ਆ, ਉਹਨਾਂ ਦਾ ਧੰਨਵਾਦ ਕਰਦੇ ਆ ਵੀ ਉਹ ਕਮੇਟੀਆਂ ਨੂੰ ਜਿਹੜੀਆਂ ਸਾਰੀਆਂ ਫੈਸਿਲਿਟੀਆਂ ਪਹੁੰਚਦੀਆਂ ਕਰ ਦਿੰਦੇ ਆ, ਜਿਹਦੇ ਕਰਕੇ ਵਾਹ ਵਾਹੀ ਸਾਨੂੰ ਮਿਲ ਜਾਂਦੀ ਆ ਤੇ ਵਾਹ ਵਾਹੀ ਪਿੰਡ ਨੂੰ ਮਿਲ ਜਾਂਦੀ ਆ। ਬਿਲਕੁਲ, ਤੇ ਇਹ ਗੱਲਾਂ ਜਿਹੜੀਆਂ ਬਹੁਤ ਜ਼ਰੂਰੀ ਆ ਤੇ ਕਮੇਟੀਆਂ ਨੂੰ ਧਿਆਨ ਦੇ ਵਿੱਚ ਵੀ ਰੱਖਣੀਆਂ ਚਾਹੀਦੀਆਂ। ਤੇ ਭਾਜੀ ਟੂਰਨਾਮੈਂਟ ਕਰਾਏ ਦਾ ਕੋਈ ਫਾਇਦਾ ਨਹੀਂ ਜੇ ਟੀਮ ਕਹਿ ਲਓ ਵੀ ਬਿਨਾਂ ਪਾਣੀ ਤੋਂ ਮੁੜ ਗਈ। ਬਿਨਾਂ ਪਾਣੀ ਤੋਂ ਜੇ ਪਲੇਅਰਾਂ ਦੀ ਤੁਸੀਂ ਸੇਵਾ ਨਹੀਂ ਨਾ ਕੀਤੀ ਤਾਂ ਟੂਰਨਾਮੈਂਟ ਦੇ ਉੱਤੇ ਲੱਖਾਂ ਪੈਸੇ ਲਾਉਣ ਦਾ ਕੋਈ ਫਾਇਦਾ ਨਹੀਂ। ਤੁਸੀਂ ਇਨਾਮ ਥੋੜਾ ਰੱਖ ਦਿਓ ਪਰ ਟੀਮ ਦੀ ਸੇਵਾ ਪੂਰੀ ਕਰੋ, ਕਿਉਂਕਿ ਪੈਸੇ ਦਾ ਕੋਈ ਖਿਡਾਰੀ ਭੁੱਖਾ ਨਹੀਂ, ਕਿਸੇ ਨੂੰ ਪੈਸਾ ਨਹੀਂ ਚਾਹੀਦਾ। ਟੀਮ ਖੇਡਦੀ ਹੈ ਇੱਕ ਟਰੋਫੀ ਲਈ, ਇੱਕ ਪਿਆਰ ਲਈ ਤੇ ਇੱਕ ਖੇਡ ਨਾਲ ਜੁੜੇ ਰਹਿਣ ਲਈ। ਤੇ ਲੰਬੜ ਭਾਜੀ ਦਾ, ਲਖਨ ਭਾਜੀ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਵਿਚਾਰ ਆਪਣੇ ਤੁਹਾਡੇ ਸਾਹਮਣੇ ਰੱਖੇ ਆ। ਤੇ ਹਰੀ ਭਾਜੀ ਵੱਲੋਂ ਮੈਂ ਤੁਹਾਡਾ ਧੰਨਵਾਦ ਕਰਦਾ। ਹਰੀ ਭਾਜੀ ਸਾਡੇ ਸੈਣੀ ਸਟੂਡੀਓ ਵਾਲੇ, SS Punjab YouTube channel ਵਾਲੇ ਨਾਲੇ ਬੈਠੇ ਆ ਸਾਡੇ, ਤੇ ਉਹਨਾਂ ਵੱਲੋਂ ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਉਹ ਸਾਡੇ ਭਰਾ ਹੀ ਆ, ਉਹ ਸਾਡੇ ਪਰਿਵਾਰ ਦਾ ਮੈਂਬਰ ਆ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਅਗਲਾ ਮੈਚ ਜ਼ਰੂਰ ਦੇਖ ਕੇ ਜਾਇਓ, ਅਗਲਾ ਮੈਚ ਜ਼ਰੂਰ ਦੇਖਿਓ ਤੇ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ।